सीवर दो। सीवर दो, सीवर दो। गली में पानी, सीवर दो।
ਸੀਵਰ ਦੋ, ਸੀਵਰ ਦੋ।
हमारी मांगें पूरी करो।
ਪੂਰੀ ਕਰੋ, ਪੂਰੀ ਕਰੋ।
गली में पानी, सीवर दो।
ਸੀਵਰ ਦੋ, ਸੀਵਰ ਦੋ।
ਜ਼ਿਲ੍ਹਾ ਮੋਹਾਲੀ ਦੇ ਵਿੱਚ ਕਈ ਤਰ੍ਹਾਂ ਦੀਆਂ ਨਜਾਇਜ਼ ਕਲੋਨੀਆਂ ਬਣਦੀਆਂ ਅਤੇ ਲੋਕ ਪਰੇਸ਼ਾਨ ਨੇ ਕਿ ਆਖਰ ਕਲੋਨੀ ਦੇ ਵਿੱਚ ਪਲਾਟ ਲੈਣ ਤੋਂ ਬਾਅਦ ਉੱਥੇ ਸੜਕ ਕੌਣ ਬਣਾਏਗਾ। ਖਰੜ ਹਲਕੇ ਦੀ ਗੱਲ ਕਰੀਏ ਤਾਂ ਖਰੜ ਹਲਕੇ ਦੇ ਕੁਰਾਲੀ ਸ਼ਹਿਰ ਦੇ ਨਾਲ ਨਾਨਕਸਰ ਕਲੋਨੀ ਦੇ ਵਿੱਚ ਵੀ ਕਈ ਕਲੋਨੀਆਂ ਬਣੀਆਂ ਹੋਈਆਂ, ਜਿੱਥੇ ਕਿ ਲੋਕਾਂ ਵੱਲੋਂ ਪਲਾਟ ਵੀ ਲਿੱਤੇ ਗਏ ਨੇ ਅਤੇ ਨਕਸ਼ੇ ਪਾਸ ਕਰਵਾਉਣ ਤੋਂ ਬਾਅਦ ਉੱਥੇ ਮਕਾਨ ਵੀ ਬਣਾ ਦਿੱਤੇ ਗਏ ਨੇ। ਪਰ ਹੁਣ ਉਹ ਲੋਕ ਦੁਖੀ ਨੇ ਕਿਉਂਕਿ ਸੜਕਾਂ ਉੱਥੇ ਨਹੀਂ ਬਣੀਆਂ, ਸੀਵਰੇਜ ਦੇ ਕਨੈਕਸ਼ਨ ਉੱਥੇ ਨਹੀਂ ਹੋਏ ਹੋਏ ਅਤੇ ਨਾ ਹੀ ਉਹਨਾਂ ਨੂੰ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋ ਰਿਹਾ ਹੈ। ਅਤੇ ਅੱਜ ਮਹੰਤ ਤਮੰਨਾ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਘਰ ਦੇ ਕੋਲ ਬਿਲਕੁਲ ਵੀ ਗੰਦਾ ਮਾਹੌਲ ਬਣਿਆ ਹੋਇਆ ਹੈ ਤੇ ਨਾ ਹੀ ਉਹਨਾਂ ਨੂੰ ਪੀਣ ਵਾਲਾ ਪਾਣੀ ਮਿਲ ਰਿਹਾ ਹੈ ਅਤੇ ਨਾ ਹੀ ਉਹਨੂੰ ਸਿੰਘਪੁਰਾ ਪਿੰਡ ਦੀ ਪੰਚਾਇਤ ਸੀਵਰੇਜ ਦਾ ਕਨੈਕਸ਼ਨ ਜੋੜਨ ਦੇ ਹੁਕਮ ਦੇ ਰਹੀ ਹੈ ਅਤੇ ਉਹ ਸੀਵਰੇਜ ਦਾ ਕਨੈਕਸ਼ਨ ਜੋੜ ਰਹੇ ਹਨ, ਪਰ ਉਹ ਜਦੋਂ ਵੀ ਕਨੈਕਸ਼ਨ ਜੋੜਦੇ ਹਨ ਤਾਂ ਪਿੰਡ ਦੀ ਪੰਚਾਇਤ ਉਹਨਾਂ ਕੋਲ ਆ ਜਾਂਦੀ ਹੈ। ਉਹਨਾਂ ਪਿੰਡ ਦੀ ਪੰਚਾਇਤ ਤੇ ਕਾਫੀ ਇਲਜ਼ਾਮ ਲਗਾਏ ਨੇ। ਇਸੀ ਤੋਂ ਉਲਟ ਪਿੰਡ ਦੀ ਪੰਚਾਇਤ ਨੇ ਕਿਹਾ ਹੈ ਕਿ ਬੇਸ਼ੱਕ ਉਹਨਾਂ ਨੇ ਫੀਸ ਲਿੱਤੀ ਹੋਈ ਹੈ, ਪਰ ਫਿਲਹਾਲ ਜੋ ਸੀਵਰੇਜ ਉਹ ਨਹੀਂ ਜੋੜ ਰਹੇ ਕਿਉਂਕਿ ਉਹਨਾਂ ਦੇ ਸੀਵਰੇਜ ਦੇ ਜੋ ਕਨੈਕਸ਼ਨ ਨੇ, ਪਾਈਪਾਂ ਛੋਟੀਆਂ ਹੈ ਅਤੇ ਸੀਵਰੇਜ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ। ਦੋਨੇ ਧਿਰਾਂ ਆਹਮਣੇ ਸਾਹਮਣੇ ਹੋ ਚੁੱਕੀਆਂ ਤੇ ਕੀ ਕਹਿਣਾ ਹੈ ਸਿੰਘਪੁਰਾ ਪਿੰਡ ਦੇ ਸਰਪੰਚ ਦਾ ਅਤੇ ਕੀ ਕਹਿਣਾ ਨਾਨਕਸਰ ਕਲੋਨੀ ਦੇ ਵਸਨੀਕਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਹਾਂਜੀ ਮਹੰਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤਮੰਨਾ ਮਹੰਤ ਗੱਲ ਕਰ ਰਹੀ ਹਾਂ, ਪਿੰਡ ਸਿੰਘਪੁਰੇ ਦੀ ਵਸਨੀਕ, ਨਾਨਕਸਰ ਕਲੋਨੀ ਦੀ ਵਸਨੀਕ, ਕਾਗਜ਼ਾਂ ਵਾਲੀ, ਪ੍ਰੂਫਾਂ ਵਾਲੀ, ਹਰ ਚੀਜ਼ ਦੀ ਪ੍ਰੂਫ ਦੀ ਅਧਿਕਾਰ ਰੱਖਦੀ ਹਾਂ ਔਰ ਹਰ ਚੀਜ਼ ਪ੍ਰੂਫ ਮੇਰੇ ਕੋਲ ਹੈ। ਹਾਂਜੀ।
ਕਿੰਨਾ ਸਮਾਂ ਹੋ ਗਿਆ ਮਹੰਤ ਜੀ ਇੱਥੇ ਰਹਿੰਦੇ ਨੂੰ?
ਮੈਨੂੰ ਰਹਿੰਦੀ ਨੂੰ ਇਸ ਕਲੋਨੀ ਦੇ ਵਿੱਚ ਘੱਟੋ ਘੱਟ ਨਹੀਂ ਤਾਂ ਮੈਨੂੰ 12-13 ਸਾਲ ਹੋ ਗਏ ਆ।
ਹੁਣ ਸਮੱਸਿਆ ਕੀ ਹੈ ਜੀ?
ਸਮੱਸਿਆ ਇਹ ਹੈ, ਜੋ ਸਾਰੇ ਭੈਣ ਭਰਾਵਾਂ ਦੀ ਸਮੱਸਿਆ, ਉਹੀ ਮੇਰੀ ਸਮੱਸਿਆ। ਇਸ ਕਲੋਨੀ ਨੂੰ ਨਾ ਤਾਂ ਸੀਵਰੇਜ ਦੀ ਕੋਈ ਲਾਈਨ ਕਨੈਕਸ਼ਨ ਮਿਲ ਰਹੀ ਹੈ, ਨਾ ਹੀ ਪਾਣੀ ਦੀ। ਜਿਸ ਵੇਲੇ ਇਸ ਕਲੋਨੀ ਵਾਲਿਆਂ ਨੂੰ ਪਾਣੀ ਦੀ ਲੋੜ ਸੀ, ਉਸ ਵੇਲੇ ਨਕਾਰਿਆ ਗਿਆ, ਦੁਤਕਾਰਿਆ ਗਿਆ ਕਲੋਨੀ ਵਾਲਿਆਂ ਨੂੰ, ਉਦੋਂ ਤੋਂ ਦਿੱਤਾ ਨਹੀਂ ਗਿਆ। ਉਹਦੇ ਬਾਅਦ ਸਨ 2018 ਦੇ ਵਿੱਚ ਇਹਨਾਂ ਨੇ ਪਰਚੀ ਕੱਟੀ ਜੀ ਸਾਰੇ ਕਲੋਨੀ ਵਾਲਿਆਂ ਦੇ ਕੋਲੋਂ, 8-8 ਹਜ਼ਾਰ ਦੀ ਪਰਚੀ, ਕਿਸੇ ਕਿਸੇ ਕੋਲੋਂ 14-14 ਹਜ਼ਾਰ ਦੀ, ਜਿਵੇਂ ਕਿ ਇਹਨਾਂ ਨੇ ਬਿਆਨ ਦਿੱਤੇ ਹੈਗੇ ਆ। ਤੇ ਅਸੀਂ ਤੁਹਾਨੂੰ ਸੀਵਰੇਜ ਦਾ ਕਨੈਕਸ਼ਨ ਵੀ ਦੇਵਾਂਗੇ, ਤੁਹਾਨੂੰ ਪਾਣੀ ਦਾ ਕਨੈਕਸ਼ਨ ਵੀ ਦੇਵਾਂਗੇ। ਪਾਣੀ ਦੇ ਕਨੈਕਸ਼ਨ ਦੇ ਪਾਈਪ ਇੱਥੇ ਇਹਨਾਂ ਨੇ ਗਿਰਵਾ ਦਿੱਤੇ ਹੈ ਪਰੇ ਪਰੇ, ਪੂਰੀ ਕਲੋਨੀ ਦੇ ਵਿੱਚ ਪਵਾਏ ਨਹੀਂ ਹੈ, ਬਾਹਰ ਬਾਹਰ ਇਹਨਾਂ ਨੇ ਗਿਰਵਾ ਦਿੱਤੇ ਹੈਗੇ ਆ ਇੱਕ ਝੂਠਾ ਮੂੰਹ ਕਰਨ ਵਾਸਤੇ। ਲੇਕਿਨ ਸਾਡੀ ਕਲੋਨੀ ਦੇ ਜਿੰਨੇ ਵੀ ਰਹਿਣ ਵਾਲੇ ਹੈਗੇ ਆ, ਉਹਨਾਂ ਨੇ ਉਹਨਾਂ ਪਾਈਪਾਂ ਦੇ ਨਾਲ ਆਪਣੇ ਘਰ ਦਾ ਕਨੈਕਸ਼ਨ ਨਹੀਂ ਜੋੜਿਆ, ਕਿਉਂਕਿ ਪਾਣੀ ਤਾਂ ਬੋਰ ਦਾ ਹੀ ਪੀ ਰਹੇ ਹੈ। ਜਦੋਂ ਦੇ ਮਕਾਨ ਦੇ ਵਿੱਚ ਲੋਕਾਂ ਨੇ ਆਪਣੇ ਮਕਾਨ ਲਏ, ਉਦੋਂ ਤੋਂ ਬੋਰ ਕਰਵਾ ਕੇ ਬੋਰ ਦਾ ਹੀ ਪਾਣੀ ਪੀ ਰਹੇ। ਸਾਡਾ ਮੇਨ ਮਸਲਾ ਤਾਂ ਇਹੀ ਹੈ ਨਾ ਕਿ ਜੇ ਪਾਣੀ ਦੀ ਨਿਕਾਸੀ ਕਿੱਥੇ ਕਰੀਏ, ਇਸ ਕਲੋਨੀ ਦੀ ਪਾਣੀ ਦੀ ਨਿਕਾਸੀ ਤਾਂ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਹੈ? ਇਹ ਹੋਣੀ ਚਾਹੀਦੀ ਹੈ। ਔਰ ਅਸੀਂ 2025 ਦੇ ਵਿੱਚ ਜੀ ਰਹੇ ਹੈ, ਦੁਰਭਾਗਯਪੂਰਨ ਇਸ ਕਲੋਨੀ ਦੇ ਵਿੱਚ ਜੀ ਰਹੇ ਹੈ। ਔਰ ਸਾਡੀ ਸਾਹਿਬਾ ਮੈਡਮ, ਸਾਡੀ ਅਨਮੋਲ ਗਗਨ ਮਾਨ ਜੀ, ਤੁਹਾਡੀ ਛਤਰ ਛਾਇਆ ਦੇ ਵਿੱਚ ਅਸੀਂ ਤੁਹਾਡੇ ਜ਼ਿਲ੍ਹਾ ਮੋਹਾਲੀ ਦੇ ਅਸੀਂ ਨਾਗਰਿਕ ਹੈ, ਠੀਕ ਹੈ। ਤੇ ਇੱਕ ਨਜ਼ਰ ਸਾਡੇ ਵੱਲ ਵੀ ਅਨਮੋਲ ਗਗਨ ਮਾਨ ਜੀ, ਮੈਡਮ ਜੀ, ਸਾਡੇ ਵੱਲ ਵੀ ਕਰੋ। ਇਹ ਗਰੀਬ ਮਜ਼ਦੂਰਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈਆਂ ਦੇ ਕੇ ਇੱਥੇ ਰਜਿਸਟਰੀਆਂ ਕਰਾਈਆਂ ਹੋਈਆਂ, ਇਸ ਕਲੋਨੀ ਨੂੰ ਆਪਣਾ ਘਰ ਬਣਾਇਆ ਹੋਇਆ ਹੈ। ਇਹਨਾਂ ਨੂੰ ਕੋਈ ਵੀ ਸੁੱਖ ਸੁਵਿਧਾ ਇੱਥੇ ਦੇ ਲੋਕਲ ਰਿਹਾਇਸ਼ੀ ਜਿਹੜੇ ਹੈਗੇ ਪਿੰਡ ਵਾਲੇ ਵੱਲੋਂ ਕੁਝ ਨਹੀਂ ਮਿਲ ਰਿਹਾ ਹੈ ਜੀ।
ਇਸ ਸੰਬੰਧੀ ਤੁਸੀਂ ਗੱਲ ਕਰੀ ਸੀ ਸਰਪੰਚ ਸਾਹਿਬ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ?
ਅਸੀਂ ਜੀ ਜਿਹੜਾ ਇਸ ਵੇਲੇ ਮੌਜੂਦਾ ਸਰਪੰਚ ਹੈ, ਅਸੀਂ ਉਹਦੇ ਨਾਲ ਵੀ ਗੱਲ ਕੀਤੀ ਹੈ ਅੱਜ, ਔਰ ਇਸ ਦਾ ਜਿਹੜਾ ਸਾਬਕਾ ਸਰਪੰਚ ਹੈ, ਉਸ ਦੇ ਨਾਲ ਵੀ ਅਸੀਂ ਗੱਲ ਕੀਤੀ ਹੈ। ਉਸ ਤੋਂ ਪਹਿਲੇ ਇੱਕ ਸਾਬਕਾ ਸਰਪੰਚ ਹੁੰਦੇ ਸੀ, ਅਸੀਂ ਉਹਨਾਂ ਨਾਲ ਵੀ ਕੀਤੀ ਹੈ। ਸਾਨੂੰ ਤਾਂ ਕਿਤੇ ਕੋਈ ਰਾਹ ਹੀ ਨਹੀਂ ਦਿੱਤਾ ਇਹਨਾਂ ਨੇ।
ਕਹਿੰਦੇ ਕੀ ਹੈ ਜੀ?
ਇਹ ਕਹਿੰਦੇ ਆ ਜੀ ਕੋਈ, ਦੇਖੋ, ਜਿੱਦਾਂ ਦੀ ਅਗਲੇ ਦੀ ਸੋਚ, ਜਿੱਦਾਂ ਦੀ ਅਗਲੇ ਦੀ ਬੁੱਧੀ। ਇਹ ਤਾਂ ਜੀ ਕਲੋਨੀ ਤੁਸੀਂ ਸਾਨੂੰ ਪੁੱਛ ਕੇ ਤੁਸੀਂ ਲਿਆ ਇੱਥੇ ਮਕਾਨ, ਇਹ ਤਾਂ ਸਾਡੇ ਨੌਲੇਜ ਤੋਂ ਬਾਹਰ ਕਲੋਨੀ ਹੈ। ਇਹ ਜ਼ਮੀਨ ਤਾਂ ਉਸੇ ਪਿੰਡ ਦੇ ਵਸਨੀਕ ਦੀ ਸੀ ਨਾ।
ਜਦੋਂ ਇਹ ਕਲੋਨੀ ਕੱਟੀ ਗਈ, ਕਿਆ ਉਸ ਵੇਲੇ ਪੰਚਾਇਤ ਵੱਲੋਂ ਤੁਹਾਨੂੰ ਰੋਕਿਆ ਗਿਆ ਵੀ ਇੱਥੇ ਮਕਾਨ ਨਾ ਬਣਾਓ?
ਕਿਸੇ ਨੇ ਨਹੀਂ ਰੋਕਿਆ।
ਜਾਂ ਫਿਰ ਕਿਸੇ ਡੀਲਰ ਨੇ ਕਿਹਾ ਸੀ ਵੀ ਇੱਥੇ ਤੁਹਾਨੂੰ ਪੰਚਾਇਤ ਪਾਣੀ ਦੇ ਕਨੈਕਸ਼ਨ ਦਊਗੀ ਜਾਂ?
ਉਸ ਵੇਲੇ ਜਿਹਦੀ ਇਹ ਜ਼ਮੀਨ ਸੀਗੀ, ਉਸ ਵਿਅਕਤੀ ਨੇ ਆਪਣੀ ਜ਼ਮੀਨ ਵੇਚੀ। ਸਾਡੇ ਵਰਗਿਆਂ ਨੂੰ ਲੋੜ ਸੀ, ਅਸੀਂ ਨੇ ਉਹਦੇ ਕੋਲੋਂ ਜ਼ਮੀਨ ਖਰੀਦੀ, ਮਕਾਨ ਪਾਇਆ। ਪਾਣੀ ਦੀ ਰਹਿ ਗਈ ਸੀ ਗੱਲ। ਪਾਣੀ ਦੀ ਗੱਲ ਤੇ ਇਹ ਗੱਲ ਹੋਈ ਹੈ ਕਿ ਅਸੀਂ ਬੋਰ ਕਰਾ ਚੁੱਕੇ ਸੀਗੇ, ਅਸੀਂ ਬੋਰ ਦਾ ਪਾਣੀ ਪੀ ਰਹੇ ਸੀ। ਅਸੀਂ ਉਦੋਂ ਗਏ ਸੀ ਇਹਨਾਂ ਕੋਲ ਕਿ ਸਾਨੂੰ ਕਨੈਕਸ਼ਨ ਦਿੱਤਾ ਜਾਵੇ, ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ। ਸਾਨੂੰ ਕੋਈ ਰਾਹ ਨਹੀਂ, ਇਹਨਾਂ ਨੇ ਕੋਈ ਪੱਲਾ ਹੀ ਨਹੀਂ ਫੜਾਇਆ।
ਪਰ ਕਨੈਕਸ਼ਨ ਤਾਂ ਤੁਹਾਨੂੰ ਪਰ ਰਸੀਦ ਕੱਟ ਕੇ ਕਨੈਕਸ਼ਨ ਦੀ ਜਿਹੜੀ ਪੇਮੈਂਟ ਲੈ ਚੁੱਕੇ ਆ ਤੁਹਾਡੇ ਕੋਲੋਂ?
ਜੀ ਬਿਲਕੁਲ।
ਫਿਰ ਉਸ ਦੇ ਬਾਵਜੂਦ ਕਨੈਕਸ਼ਨ ਨਹੀਂ ਦਿੱਤਾ ਗਿਆ?
ਨਹੀਂ ਦਿੱਤਾ ਗਿਆ।
ਕਿੰਨਾ ਸਮਾਂ ਹੋ ਗਿਆ ਇਹ?
ਇਹ ਸਨ 2018 ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ ਪਰਚੀਆਂ ਕੱਟੀਆਂ ਸੀ, ਸਾਡੇ ਕੋਲੋਂ ਪਰਚੀ ਦੇ ਪੈਸੇ ਵੀ ਲਏ ਸੀ, ਸਾਨੂੰ ਪਰਚੀ ਕੱਟ ਕੇ ਦਿੱਤੀ ਸੀ ਸਨ 2018 ਦੇ ਵਿੱਚ। ਹੁਣ ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ। ਇਹ ਜਿਹੜੇ ਬੱਚੇ ਹੈ, ਰੋਜ਼ ਸਿਵਲ ਹਸਪਤਾਲ ਦੇ ਵਿੱਚ ਮਲੇਰੀਏ ਦੇ ਸ਼ਿਕਾਇਤ ਦੇ ਨਾਲ ਦਾਖਲ ਹੋ ਰਹੇ ਹੈ, ਕਿਸੇ ਨੂੰ ਡੇਂਗੂ ਦੀ ਸ਼ਿਕਾਇਤ ਹੋ ਰਹੀ ਹੈ, ਦਾਖਲ ਹੋ ਰਹੇ ਹੈ। ਔਰ ਸਾਡੇ ਮਤਲਬ ਇੱਕ ਹਿਸਾਬ ਦੇ ਨਾਲ ਇੱਥੇ ਮਹਾਮਾਰੀ ਫੈਲੀ ਹੋਈ ਹੈ ਸਾਡੀ ਕਲੋਨੀ 'ਚ, ਕਿਉਂਕਿ ਸਫਾਈ ਨਾਮ ਦੀ ਚੀਜ਼ ਹੀ ਨਹੀਂ ਹੈ। ਅਗਰ ਸਫਾਈ ਹੈ ਤਾਂ ਫਿਰ ਇਨਸਾਨ ਸਵੱਛ ਵੀ ਹੁੰਦਾ, ਜੇ ਸਫਾਈ ਨਹੀਂ ਹੋਗੀ ਤਾਂ ਸਵੱਛਤਾ ਕਿੱਥੋਂ ਆਊਗੀ?
ਮਹੰਤ ਜੀ, ਜਿਹੜਾ ਪਾਣੀ ਹੈ ਫਿਰ ਗੰਦਾ, ਇਹ ਜਾਂਦਾ ਕਿੱਥੇ ਹੈ?
ਇਹ ਪਾਣੀ ਜੀ ਆਪਣੇ ਆਪਣੇ ਘਰ ਦੇ ਮੂਹਰੇ ਟੋਆ ਪੱਟ ਰੱਖਿਆ ਜੀ ਲੋਕਾਂ ਨੇ। ਉਹ ਆਪਣੇ ਟੋਏ ਦੇ ਵਿੱਚ ਪਾਣੀ, ਜਦੋਂ ਟੋਆ ਵੀ ਭਰ ਜਾਂਦਾ, ਫਿਰ ਗਲੀਆਂ 'ਚ ਪਾਣੀ ਰੁਲਣ ਲੱਗ ਜਾਂਦਾ। ਦੂਸਰਾ ਨੰਬਰ, ਖਾਲੀ ਪਲਾਟ ਜਿਨ੍ਹਾਂ ਦੇ ਹੁੰਦੇ, ਉਹਨਾਂ ਦੇ ਖਾਲੀ ਪਲਾਟਾਂ 'ਚ ਪਾਣੀ ਚਲ ਜਾਂਦਾ।
ਪਰ ਸਿੰਘਪੁਰੇ ਪਿੰਡ ਦੀ ਤਾਂ ਸੁਣਿਆ ਗਿਆ ਵੀ ਵਰਲਡ ਬੈਂਕ ਤੋਂ ਜਿਹੜਾ ਇਹਨਾਂ ਨੂੰ ਗ੍ਰਾਂਟਾਂ ਆਉਂਦੀਆਂ, ਇਹ ਵਰਲਡ ਬੈਂਕ ਵੱਲੋਂ ਇੱਕ ਤਰ੍ਹਾਂ ਦਾ ਗੋਦ ਲਿਆ ਹੋਇਆ ਪਿੰਡ ਹੈ।
ਜੀ, ਵਰਲਡ ਬੈਂਕ ਵੱਲੋਂ ਇਹ ਗੋਦ ਲਿਆ ਹੋਇਆ ਪਿੰਡ ਹੁੰਦਾ। ਪਹਿਲਾ ਨੰਬਰ ਤਾਂ ਪਿੰਡ ਸਰਪੰਚ ਹੋ ਗਏ, ਚਾਹੇ ਕੋਈ ਵੀ ਉੱਚ ਅਧਿਕਾਰੀ ਹੋ ਗਏ, ਇਨਸਾਨ ਨੂੰ ਨਕਾਰਨ ਦਾ ਕਿਸੇ ਨੂੰ ਹੱਕ ਨਹੀਂ ਹੁੰਦਾ। ਜੇ ਅਗਰ ਇਹਨਾਂ ਨੂੰ ਵਰਲਡ ਬੈਂਕ ਵੱਲੋਂ ਫੰਡ ਆਂਦੀ ਹੈ, ਗ੍ਰਾਂਟ ਆਂਦੀ ਹੈ, ਤਾਂ ਸਗੋਂ ਅਸੀਂ ਵੀ ਤਾਂ ਵਰਲਡ ਬੈਂਕ ਸਾਡੇ ਵਰਗਿਆਂ ਨੂੰ ਵੀ ਤਾਂ ਵਿੱਚ ਹੀ ਲੈ ਕੇ ਦਿੰਦੇ ਹੋਣੇ ਆ, ਸਾਨੂੰ ਵੀ ਮੱਦੇਨਜ਼ਰ ਰੱਖ ਕੇ ਦਿੰਦੇ ਹੋਣੇ ਆ। ਉਹ ਫੰਡ ਕਿੱਥੇ ਜਾਂਦਾ, ਉਹ ਗ੍ਰਾਂਟ ਕਿੱਥੇ ਜਾਂਦੀ ਹੈ, ਉਹ ਇਹਨਾਂ ਨੂੰ ਪਤਾ ਹੋਣਾ ਜਾਂ ਉਹ ਰੱਬ ਨੂੰ ਪਤਾ ਹੋਣਾ।
ਤੁਹਾਡੀ ਵੋਟ ਕਿੱਥੋਂ ਦੀ ਹੈ?
ਮੇਰੀ ਵੋਟ ਇੱਥੇ ਸਿੰਘਪੁਰੇ ਦੀ ਹੈ ਜੀ।
ਵਸਨੀਕ ਹੋ ਪਿੰਡ ਦੇ?
ਮੈਂ ਪਿੰਡ ਦੀ ਵਸਨੀਕ ਹਾਂ, ਮੇਰਾ ਵੋਟ ਵੀ ਹੈ, ਮੇਰਾ ਆਧਾਰ ਕਾਰਡ ਵੀ ਹੈ ਔਰ ਮੇਰਾ ਸਿਲੰਡਰ ਦਾ ਵੀ, ਸਭ ਸਭ A to Z ਜੋ ਡਾਕੂਮੈਂਟਸ ਚਾਹੀਦੇ ਹੁੰਦੇ ਸਿੰਘਪੁਰੇ ਦੇ, ਸਭ ਮੇਰੇ ਇੱਥੇ ਦੇ ਹੀ ਹੈ।
ਅਗਲਾ ਸਟੈਪ ਕੀ ਹੈ ਤੁਹਾਡਾ?
ਅਗਲਾ ਸਟੈਪ ਇਹ ਹੈ, ਜੇ ਤਾਂ ਸਾਡੀ ਸੁਣਵਾਈ ਨਿਚਲੇ ਲੈਵਲ ਦੇ ਵਿੱਚ ਜੇ ਕੋਈ ਪਤਵੰਤਾ ਸੱਜਣ, ਕੋਈ ਭਾਈ ਜਿਹਨੂੰ ਸਾਡੇ ਵਰਗਿਆਂ ਦੀ ਵੀ ਵੋਟਾਂ ਦੀ ਲੋੜ ਹੋਊਗੀ, ਠੀਕ ਹੈ, ਜਿਹੜਾ ਬੰਦਾ ਸਾਡਾ ਮਸਲਾ ਹੱਲ ਕਰੂਗਾ ਇਸ ਕਲੋਨੀ ਦਾ, ਅਸੀਂ ਜਦ ਤੱਕ ਜ਼ਿੰਦਗੀ ਹੈ, ਅਸੀਂ ਉਸ ਬੰਦੇ ਦਾ ਲੜ ਨਹੀਂ ਛੱਡਾਂਗੇ, ਪੱਲਾ ਨਹੀਂ ਛੱਡਾਂਗੇ, ਉਹਨੂੰ ਹਰ ਪਾਸੇ ਉਹਦਾ ਪੂਰਾ ਪੂਰਾ ਸਾਥ ਦਵਾਂਗੇ। ਦੂਸਰਾ ਨੰਬਰ, ਅੱਗੇ ਤੋਂ ਅੱਗੇ, ਵੱਡੇ ਤੋਂ ਵੱਡੇ ਲੈਵਲ ਤੇ ਜਿੱਥੇ ਜਿੱਥੇ ਸਾਨੂੰ ਜਾਣਾ ਪਊਗਾ, ਅਸੀਂ ਆਪਣਾ ਮਸਲਾ ਲੈ ਕੇ ਜਾਵਾਂਗੇ। ਜੋ ਭਾਰੀ ਤੋਂ ਭਾਰੀ, ਜੋ ਕੈੜਾ ਤੋਂ ਕੈੜਾ ਸੰਘਰਸ਼ ਹੁੰਦਾ ਹੈ, ਉਹ ਅਸੀਂ ਉਹ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਕਿਉਂਕਿ ਸਾਨੂੰ ਨਿਆਂ ਮਿਲ ਨਹੀਂ ਰਿਹਾ ਹੈਗਾ ਅੱਜ 13-14 ਸਾਲ।
ਓਕੇ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਸਿੰਘਪੁਰੇ ਦੇ ਰਹਿਣ ਵਾਲੇ ਜੀ।
ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦੇ ਨੂੰ?
ਅਸੀਂ 2016 ਦੇ ਆਏ ਹੋਏ ਜੀ, ਸਾਨੂੰ 10 ਸਾਲ ਹੋ ਚੱਲੇ, 10ਵਾਂ ਸਾਲ ਲੱਗਿਆ ਹੋਇਆ।
ਹੁਣ ਕੀ ਸਮੱਸਿਆ ਹੈ ਜੀ?
ਸਮੱਸਿਆ ਇਹੀ ਹੈ, ਸਾਡੀ ਪਾਣੀ ਨਿਕਾਸੀ ਨਹੀਂ ਜੀ ਹੈਗੀ ਕਿਤੇ। ਸਵੇਰੇ ਸਰਪੰਚ ਸਾਹਿਬ, ਪੰਚਾਇਤ ਸਾਹਿਬ ਆਏ ਸੀ ਇਕੱਠੇ ਹੋ ਕੇ, ਗੁਰਦੁਆਰੇ ਜੀ ਸੀਵਰ ਜੀ, ਉਹ ਸਾਡੇ ਨਾਲ ਆ ਕੇ ਥੋੜੇ ਜਿਹੇ ਔਖੇ ਭਾਰੇ ਹੋਣ ਲੱਗ ਗਏ। ਠੀਕ ਹੈ ਜੀ, ਉਹਨਾਂ ਨੇ ਇਹੀ ਗੱਲ ਕਹੀ ਹੈ, ਕਹਿੰਦੇ ਅਸੀਂ ਬਾਹਰ ਦੇ ਬੰਦਿਆਂ ਨੂੰ ਅਸੀਂ ਜਾਣਦੇ ਨਹੀਂ ਹੈਗੇ, ਨਾ ਅਸੀਂ ਪਿੰਡ ਕਲੋਨੀ 'ਚ ਅਸੀਂ ਕਿਸੇ ਨੂੰ ਪਾਣੀ ਦਿੱਤਾ, ਸਾਨੂੰ ਕਿਸੇ ਨੂੰ ਪਾਣੀ ਨਹੀਂ ਦਿੱਤਾ ਹੈਗਾ।
ਇਹ ਜਿਹੜੀ ਜਗ੍ਹਾ ਇਹ ਸਿੰਘਪੁਰਾ ਪਿੰਡ ਦੀ ਹੈ?
ਹਾਂਜੀ, ਸਿੰਘਪੁਰਾ ਪਿੰਡ 'ਚ ਜੀ।
ਠੀਕ ਹੈ ਜੀ।
ਹਾਂਜੀ, ਤੇ ਕਲੋਨੀ ਥਾਂ ਥਾਂ ਤੇ ਕਲੋਨੀ ਕੱਟੀ ਹੋਈ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਉਹਨਾਂ ਨੇ ਬਹੁਤ ਔਖੇ ਭਾਰੇ ਹੋਣ ਲੱਗੇ ਜੀ, ਫਿਰ ਇਹਨਾਂ ਨੂੰ ਬੁਲਾਇਆ ਜੀ ਨਾਲ ਦੇ ਨੂੰ, ਇਹ ਕਹਿੰਦੇ ਜੀ ਕੋਈ ਗੱਲ ਨਹੀਂ ਜੀ, ਤੁਸੀਂ ਆਪਣਾ ਹੱਲ ਕਰੋ ਪਾਣੀ ਦਾ, ਜਿੱਥੇ ਮਰਜ਼ੀ ਤੁਸੀਂ ਸੱਟੋ ਪਾਣੀ ਆਪਣਾ।
ਫਿਰ ਹੁਣ ਪੀਣ ਵਾਲੇ ਪਾਣੀ ਦਾ ਕੀ ਕਰਦੇ ਹੋ?
ਉਹ 'ਚ ਵੀ ਬਹੁਤ ਮਿੱਟੀ ਆ ਰਹੀ ਹੈ ਜੀ।
ਆਪਣੇ ਕਨੈਕਸ਼ਨ ਲਾਏ ਹੋਏ ਆ?
ਹਾਂਜੀ, ਮੋਟਰ ਲੱਗੀ ਹੋਈ ਜੀ, ਉਹ 'ਚ ਵੀ ਸਾਨੂੰ ਉਹਨਾਂ ਨੇ ਦਿੱਤਾ ਹੈ, ਸਮਰਸੀਬਲ ਲੱਗੀ ਹੋਈ ਹੈ ਜੀ, ਟੂਟੀਆਂ ਦੇ ਕਨੈਕਸ਼ਨ ਦੇ ਜੀ। ਜੇ ਸੀਵਰੇਜ ਨੂੰ ਅਸੀਂ ਜਾਂਦੇ ਆ, ਸਾਨੂੰ ਰਾਹ ਨੀ ਉਹ ਦਿੰਦੇ, ਜੇ ਕੋਈ ਕੰਮ ਜਾਂਦੇ ਤਾਂ ਨਹੀਂ ਅੰਦਰੋਂ ਬਾਹਰ ਨਿਕਲਦੇ। ਠੀਕ ਹੈ ਨਾ ਜੀ। ਬਾਕੀ ਉਹ ਅਸੀਂ ਜਾਂਦੇ ਆ, ਅਸੀਂ ਅੱਜ ਆਉਂਦੇ ਆ ਜੀ, ਅਸੀਂ ਕੱਲ ਆਉਂਦੇ ਆ, ਸਾਡੀ ਕੋਈ ਸੁਣਾਈ ਨਹੀਂ ਕਰਦੇ ਪਏ ਪਿੰਡ ਵਾਲੇ। ਕਹਿੰਦੇ ਤੁਸੀਂ ਤਾਂ ਹੈ ਨਹੀਂ, ਅਸੀਂ ਕਲੋਨੀ ਜਾਣਦੇ ਨਹੀਂ ਹੈਗੇ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਸਤਿ ਸ੍ਰੀ ਅਕਾਲ ਜੀ, मेरा नाम विपिन कुमार है, प्रेस वाला। मैं ਪਿੰਡ ਸਿੰਘਪੁਰਾ ਨਾਨਕਸਰ कॉलोनी में रहता हूँ।
ਕੀ ਸਮੱਸਿਆ ਹੈ, ਅੱਜ ਤੁਸੀਂ ਇਕੱਠੇ ਹੋਏ ਹੋ?
समस्या ये है कि यहाँ पर न तो सीवरेज का कनेक्शन हमें मिल रहा है, न पीने वाला साफ पानी मिल रहा है और हम बहुत बड़ी समस्या से जूझ रहे। आज से नहीं, हम सन 2013 से यहाँ पर रह रहे और इस पानी के लिए और वेस्ट पानी के लिए अगर हम सरपंच के पास जाते हैं, सरपंच कहते हैं मेरे पास इसका कोई समाधान नहीं, तुम जाओ यहाँ पर, तुमने यहाँ बनाया क्यों, रह क्यों रहे, बेच के चले जाओ, खाली कर जाओ, हमारे जहाँ से जो मर्जी जाओ।
ਪਾਣੀ ਦੇ ਜਿਹੜੇ ਪੀਣ ਵਾਲੇ ਪਾਣੀ ਦੀ ਹੈ ਜਾਂ ਸੀਵਰੇਜ ਦੀਆਂ ਪਾਈਪਾਂ ਪਈਆਂ ਹੋਈਆਂ?
हाँ, पीने वाले पानी की भी पाइप पड़ी है और जो सीवर का पानी है वो गुरुद्वारे से ਪਿੰਡ के लिए पाइप जो जा रही है वो भी पड़ी है, लेकिन
ਤੁਸੀਂ ਕਨੈਕਸ਼ਨ ਲਿਆ ਉਸਦਾ?
नहीं, हमें सीवर कनेक्शन नहीं मिला है, दिया ही नहीं गया।
ਪਾਣੀ ਦਾ?
पीने वाले पानी का भी मिला है, मेरी गली में सिर्फ दो लोगों को मिला है।
ਅੱਛਾ ਜੀ।
हाँ।
ਸਾਰਿਆਂ ਨੂੰ ਨਹੀਂ ਮਿਲਿਆ?
सारों ने नहीं मिला। मेरी गली में 12-13 घर है, उनमें दो लोगों को पानी का पीने का कनेक्शन दिया गया है।
ਫੀਸ ਵੀ ਜਮ੍ਹਾਂ ਕਰਾਈ ਗਈ ਥੋਤੇ ਕੋਈ?
हाँ, फीस जी हमसे 8000 रुपए जमा कराया था, सन 2015 में कराया था मैंने।
ਦਿਖਾ ਸਕਦੇ ਹੋ?
ये देखो।
ਚਲੋ।
ਜਿਹੜਾ ਸੀ।
ਸੋ ਕਾਰਨ ਕੀ ਹੋਇਆ, ਕਿਉਂ ਨਹੀਂ ਤੁਹਾਨੂੰ ਕਨੈਕਸ਼ਨ ਦੇ ਰਹੇ?
अब ये तो हम नहीं जानते, आपके माध्यम से हम सरकार और ऊपर के लोगों को ये जानकारी देना चाह रहे हैं कि साहब, हमारी इस समस्या का कोई ना कोई हल निकाला जाए, हमें जल्द से जल्द ये वेस्ट पानी की समस्या से मुक्ति दिलाई जाए।
ਵੇਸਟ ਪਾਣੀ ਹੁਣ ਜਾਂਦਾ ਕਿੱਥੇ ਹੈ? ਆਖਰਕਾਰ ਇੰਨੇ ਘਰ ਬਣੇ ਹੋਏ।
अपने घर में भरा है, घर के बाहर गलियों में भरा है, गलियों में भरा पड़ा है। उसी पानी से बीमारी फैलती है। मच्छर देखो, कितने कितने बड़े मच्छर घूमते हैं, बच्चे बीमार पड़ते हैं, चौथे दिन मलेरिया और टाइफाइड जैसी बीमारियां हो रही हैं लोगों को, बच्चों को।
बच्चों को निकल
घर से पहले।
ਜੇਕਰ ਸਰਪੰਚ ਨਹੀਂ ਸੁਣਦਾ, ਫਿਰ ਉੱਪਰ ਕਿਸੇ ਅਧਿਕਾਰੀ ਨੂੰ ਸ਼ਿਕਾਇਤ ਕੀਤੀ, ਦੱਸਿਆ, ਜਾਣਕਾਰੀ ਦਿੱਤੀ ਇਸ ਬਾਰੇ?
नहीं, अभी तक तो किसी को नहीं दी है।
क्योंकि वो धमकी देते हैं।
धमकी मिल जाती है कि यहाँ से जाओ, भाग जाओ, मारेंगे, ये कर देंगे, वो कर देंगे। भाई, ये तुम्हें बुलाया किसने? अरे।
कौन कहता है?
ਕੀ ਕੌਣ ਦੇ ਰਿਹਾ?
खुद सरपंच ने एक बार दी थी। इससे पहले जो सरपंच बने थे, उनके पास मैं गया था, कहते भाग जाओ भैया यहाँ से, नहीं आए, यहाँ क्यों आए, क्यों आ गए, क्यों तुमने मकान यहाँ ले लिया, क्यों जगह ली, मेरे से पूछा था जब तुमने जगह ली थी, आज क्यों आ गए हमारे पास, भाग जाओ यहाँ से, खाली कर दो, बेच दो, चले जाओ।
तो सरपंच ने खुद भगाया था, हम गए थे खुद उसके
अब आप चाहते क्या हो?
हम यही चाहते हैं कि हमें ये वेस्ट पानी की निकासी दी जाए, सीवर लाइन दी जाए, बस हमारी यही विनती, यही गुजार।
ਕੀ ਨਾਮ ਹੈ ਤੁਹਾਡਾ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਤਨੂ ਸਿੰਘ ਹੈ, ਮੈਂ ਸਿੰਘਪੁਰਾ ਨਾਨਕਸਰ ਕਲੋਨੀ ਤੋਂ ਬਿਲੋਂਗ ਕਰਦੀ ਹਾਂ। ਸਾਨੂੰ ਪਾਣੀ ਦੀ ਸਮੱਸਿਆ ਹੈ, ਨਾ ਪਾਣੀ ਪੀਣ ਵਾਲਾ ਸਾਨੂੰ ਵਧੀਆ ਮਿਲਦਾ ਹੈ, ਨਾ ਪਾਣੀ ਬਹਾਉਣ ਦੀ ਜਗ੍ਹਾ ਹੈ। ਅਸੀਂ ਹਜ਼ਾਰ ਬਿਮਾਰੀਆਂ ਤੋਂ, ਗਲੀਆਂ 'ਚ ਪਾਣੀ ਖੜਾ ਹੋ ਜਾਂਦਾ, ਹਜ਼ਾਰ ਬਿਮਾਰੀਆਂ ਤੋਂ ਜੂਝਦੇ ਆ, ਕਦੇ ਹਸਪੀਟਲ, ਕਦੇ ਕਿੱਥੇ ਜਾਂਦੇ ਆ। ਜੇ ਸਾਨੂੰ ਪਾਣੀ ਨਹੀਂ ਦੇ ਰਹੇ, ਨਾ ਪਾਣੀ ਬਹਾਉਣ ਦੀ ਜਗ੍ਹਾ ਦੇ ਰਹੇ ਹੋ, ਫਿਰ ਅਸੀਂ ਕਿੱਥੇ ਜਾਵਾਂਗੇ? ਜਾਂ ਤਾਂ ਤੁਸੀਂ ਪਿੰਡ ਵਾਲੇ ਕੋਲ ਜਾਂਦੇ ਆ, ਪਿੰਡ ਵਾਲੇ ਸਾਫ਼ ਮਨਾ ਕਰ ਦਿੰਦੇ ਕਿ ਤੁਸੀਂ ਪਿੰਡ ਦੇ ਬੰਦੇ ਨਹੀਂ ਹੋ, ਇਹ ਨਕਸ਼ੇ 'ਚ ਤੁਹਾਡੀ ਨਹੀਂ ਆਉਂਦੀ। ਅਸੀਂ ਜਾਣ ਤਾਂ ਜਾਣ ਕਿੱਥੇ? ਸਾਨੂੰ ਐਂ ਸਾਨੂੰ ਰਹਿਣ ਨੂੰ 10 ਸਾਲ ਹੋ ਗਏ ਇੱਥੇ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਰਹਿੰਦਿਆਂ ਨੂੰ? 10 ਸਾਲ ਹੋ
10 ਸਾਲ ਹੋ ਗਏ ਸਾਨੂੰ ਰਹੇ ਹੋਏ ਨੂੰ।
10 ਸਾਲ ਪਾਣੀ ਨਹੀਂ ਮਿਲਿਆ।
10 ਸਾਲ ਨਾ ਪਾਣੀ ਮਿਲਿਆ ਹੈ, ਨਾ ਸਾਨੂੰ ਸੀਵਰੇਜ ਮਿਲਿਆ ਹੈ ਅੱਜ ਤੱਕ।
ਕੀ ਕਹਿੰਦੇ ਸਰਪੰਚ ਸਾਹਿਬ?
ਕਹਿੰਦੇ ਇਹ ਪਿੰਡ ਦੇ ਨਕਸ਼ੇ 'ਚ ਹੀ ਨਹੀਂ ਆਉਂਦਾ, ਪਿੰਡ ਤੋਂ ਬਾਹਰ ਹੈ, ਤੁਸੀਂ ਆਪਣੇ ਜਿੱਥੇ ਮਰਜ਼ੀ ਪਾਣੀ ਪਾਓ, ਸਾਨੂੰ ਕੋਈ ਮਤਲਬ ਹੀ ਨਹੀਂ ਹੈ। ਸਾਫ਼ ਜਵਾਬ ਕਹਿੰਦੇ ਆ।
ਤੁਸੀਂ ਜਿਹੜੀ ਤੁਹਾਡੀ ਇਹ ਜਗ੍ਹਾ ਆਉਂਦੀ, ਪਿੰਡ 'ਚ ਆਉਂਦੀ ਹੈ ਜਾਂ ਸ਼ਹਿਰ 'ਚ ਆਉਂਦੀ ਹੈ ਜੀ?
ਪਿੰਡ 'ਚ ਆਉਂਦੀ ਹੈ।
ਫਿਰ ਉਹ ਤੁਹਾਨੂੰ ਪਿੰਡ ਦਾ ਕਿਉਂ ਨਹੀਂ ਮੰਨਦੇ?
ਕਹਿੰਦੇ ਪਿੰਡ ਦੇ ਨਕਸ਼ੇ 'ਚ ਹੀ ਨਹੀਂ ਆਉਂਦਾ, ਸਾਫ਼ ਜਵਾਬ ਦੇ ਦਿੰਦੇ ਕਦੇ ਸਾਨੂੰ।
ਉਹ ਕਹਿੰਦੇ ਤੁਸੀਂ ਬਾਹਰੀ ਹੋ।
ਕਹਿੰਦੇ ਤੁਸੀਂ ਬਾਹਰੀ ਹੋ। ਕਹਿੰਦੇ ਬਾਹਰੀ ਹੋ ਤੁਸੀਂ, ਇਹ ਖਰੀਦਿਆ ਕਾਹਤੇ ਤੁਸੀਂ ਮਕਾਨ? ਸਾਨੂੰ ਪੁੱਛ ਕੇ ਖਰੀਦਿਆ? ਉਹ ਕਹਿੰਦੇ, ਸਾਫ਼ ਜਵਾਬ ਦਿੰਦੇ ਕਿ ਸਾਨੂੰ ਪੁੱਛ ਕੇ ਖਰੀਦਦੇ ਹੋ ਤੁਸੀਂ।
ਕੌਣ ਕਹਿੰਦੇ ਜੀ?
ਸਰਪੰਚ ਕਹਿੰਦੇ, ਪਿੰਡ ਦੇ ਸਾਰੇ ਕਹਿੰਦੇ ਆ ਕਿ ਸਾਨੂੰ ਪੁੱਛ ਕੇ ਮਕਾਨ ਖਰੀਦੇ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਸੀਵਰੇਜ, ਪਾਣੀ, ਸਾਰਾ ਸੁਵਿਧਾ ਦੇਈ ਜਾਵੇ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਸਰਪੰਚ ਹੋ ਜੀ?
ਮੇਰਾ ਨਾਮ ਸਰਦਾਰ ਕੁਲਦੀਪ ਸਿੰਘ ਜੀ, ਮੈਂ ਪਿੰਡ ਸਿੰਘਪੁਰਾ, ਬਲਾਕ ਖਰੜ, ਜ਼ਿਲ੍ਹਾ ਮੋਹਾਲੀ ਦਾ ਸਰਪੰਚ ਹਾਂ।
ਸਰਪੰਚ ਸਾਹਿਬ, ਤੁਹਾਡੇ ਪਿੰਡ ਨਾਨਕਸਰ ਕਲੋਨੀ ਹੈ ਜੀ ਇੱਕ, ਉੱਥੇ ਦੇ ਵਸਨੀਕਾਂ ਨੇ ਕਿਹਾ ਹੈ ਕਿ ਸਾਨੂੰ ਪੀਣ ਵਾਲੇ ਪਾਣੀ ਅਤੇ ਸੀਵਰੇਜ ਦੇ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ, ਅਸੀਂ ਇਸੇ ਪਿੰਡ ਦੇ ਵਸਨੀਕ ਆ, ਸਾਡੇ ਨਾਲ ਭੇਦਭਾਵ ਕੀਤਾ ਜਾ ਰਿਹਾ ਜੀ।
ਤੇ ਉਹ ਜਿਹੜੀ ਨਾਨਕਸਰ ਕਲੋਨੀ ਉਹਦੇ ਤੇ ਅਸੀਂ ਗੱਲ ਕਰ ਰਹੇ ਹਾਂ, ਅਸੀਂ ਅੱਜ ਸਵੇਰੇ ਗਏ ਸੀ, ਲੋਕ ਸੀਵਰੇਜ ਦੇ ਵੀ ਕਨੈਕਸ਼ਨ ਆਪਣੇ ਆਪੇ ਜੋੜ ਰਹੇ ਹੈ।
ਜੀ।
ਪਿੰਡ ਦੀ ਕੋਈ ਪਰਵਾਹ ਨਹੀਂ ਕਰ ਰਹੇ, ਸਰਪੰਚ ਦੀ ਕੋਈ ਪਰਵਾਹ ਨਹੀਂ, ਕਮੇਟੀ ਦੀ ਕੋਈ ਪਰਵਾਹ ਨਹੀਂ ਇਹ ਕਰ ਰਹੇ।
ਉਹ ਤਾਂ ਜਿਹੜੀ ਪਾਈਪਾਂ ਵਿਛਾਈਆਂ ਹੋਈਆਂ ਜੀ?
ਹਾਂਜੀ।
ਸੀਵਰੇਜ ਯਾਰ ਆਪਾਂ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵਿਛਾਈਆਂ ਹੋਈਆਂ ਜੀ।
ਉਹ ਪਾਈਪਾਂ ਤਾਂ ਵਿਛਾਈਆਂ ਹੋਈਆਂ ਹੋਣਗੀਆਂ, ਮੈਨੂੰ ਤਾਂ ਇੰਨੇ ਦੇ ਬਾਰੇ ਨੌਲੇਜ ਨਹੀਂ, ਮੈਂ ਤਾਂ 2 ਮਹੀਨੇ ਹੋਏ ਨੇ ਸਰਪੰਚ ਬਣੇ ਨੂੰ।
ਫਿਰ ਉਹ ਕਿਉਂ ਕਹੇ, ਫਿਰ ਕਨੈਕਸ਼ਨ ਕਿਉਂ ਨਹੀਂ ਦਿੱਤੇ ਜਾ ਰਹੇ? ਜਦੋਂ ਲੋਕ ਉਹ ਪੈਸੇ ਦੇ ਕੇ ਕਨੈਕਸ਼ਨ ਲੈਣਾ ਚਾਹੁੰਦੇ ਆ, ਕਨੈਕਸ਼ਨ ਕਿਉਂ ਨਹੀਂ ਦਿੱਤੇ ਜਾ ਰਹੇ?
ਕਨੈਕਸ਼ਨ ਤਾਂ ਟਿਊਬਵੈੱਲ ਦੀ ਘਾਟ ਹੈ, ਜਾਂ ਟਿਊਬਵੈੱਲ ਉਧਰ ਨਾਨਕਸਰ ਕਲੋਨੀ 'ਚ ਲੱਗ ਜੂਗਾ, ਕਨੈਕਸ਼ਨ ਵੀ ਮਿਲ ਜੂਗਾ।
ਸੀਵਰੇਜ ਦੀ ਮੇਨ ਸਮੱਸਿਆ ਹੈ, ਪਾਣੀ ਹੈ ਜਿਹੜਾ ਉਹ ਗਲੀਆਂ 'ਚ ਖੜਾ।
ਸੀਵਰੇਜ ਤਾਂ ਸੀਵਰੇਜ ਦੇ ਕਨੈਕਸ਼ਨ ਤਾਂ ਬਹੁਤ ਔਖੇ ਹੈ ਮਿਲਣੇ।
ਸੀਵਰੇਜ ਦਾ ਪਾਣੀ ਹੈ ਜੀ ਜਿਹੜਾ ਜੀ।
ਸੀਵਰੇਜ ਇਹ ਕਨੈਕਸ਼ਨ ਤਾਂ ਸਿਰਫ ਪਿੰਡ ਵਾਸਤੇ ਹੀ ਹੈ, ਉਹ ਤਾਂ ਬਾਹਰ ਦੇ ਕਲੋਨੀਆਂ ਦਾ ਅਸੀਂ ਕੌਣ ਜ਼ਿੰਮੇਵਾਰ ਹੈ?
ਹੂੰ। ਨਹੀਂ, ਉਹ ਜਦੋਂ ਵੋਟ ਉਹਨਾਂ ਦੀ ਪਿੰਡ ਦੀ ਬਣੀ ਹੋਈ ਹੈ, ਪਿੰਡ ਦੇ ਉਹ ਵਸਨੀਕ ਆ ਕਾਨੂੰਨੀ ਤੌਰ ਤੇ, ਫਿਰ ਹੱਕ ਤਾਂ ਉਹਨਾਂ ਦਾ ਵੀ ਹੈ ਜੀ।
ਦੇਖੋ ਜੀ, ਮੈਨੂੰ ਤਾਂ ਭਾਈ ਵੋਟ ਦਾ ਨਹੀਂ ਪਤਾ, ਮੇਰੇ ਕੋਲ ਤਾਂ 854 ਆਪਣੇ 54 ਵੋਟਾਂ ਵਾਲੀ ਲਿਪੀ ਹੈ ਜਿਹਦਾ ਮੈਂ ਅਸੀਂ ਸਾਨੂੰ ਬਣਾਇਆ ਹੋਣਾ।
ਹੂੰ। ਨਹੀਂ, ਕਲੋਨੀ ਦੇ ਵਿੱਚੋਂ ਕੋਈ ਵੋਟ ਨਹੀਂ ਬਣੀ ਵੀ ਕਲੋਨੀ ਦੇ ਵਿੱਚੋਂ?
ਹਾਂਜੀ, ਬਣੀ ਹੋਈ ਹੋ ਸਕਦੀ, ਮੈਂ ਕੀ ਕਹਾਂ। ਹਾਂਜੀ,
ਨਹੀਂ, ਜੇਕਰ ਉਹ ਉਹਨਾਂ ਦੀ ਵੋਟ ਬਣੀ ਹੋਈ, ਉਹ ਪਿੰਡ ਦੇ ਵਸਨੀਕ ਹੈ ਜੀ, ਫਿਰ ਹੱਕ ਤਾਂ ਉਹਨਾਂ ਦਾ ਵੀ ਹੈ ਸਰਪੰਚ ਸਾਹਿਬ।
ਹਾਂਜੀ, ਤੁਸੀਂ ਮੇਰਾ ਪੁਆਇੰਟ ਫੇਰ ਨਹੀਂ ਸਮਝਦੇ
ਜੀ।
ਨਹੀਂ, ਦੇਖੋ, ਇੱਕ ਮਿੰਟ,
ਵੀ ਉਹ।
ਜੀ, ਇੱਕ ਮਿੰਟ।
ਹੁਣ ਸਰਪੰਚ ਸਾਹਿਬ ਕੋਲ।
ਹਾਂਜੀ ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਨਾਮ ਸਿੰਘ, ਪਿੰਡ ਸਿੰਘਪੁਰਾ, ਜਲ ਸਪਲਾਈ ਕਮੇਟੀ ਦੇ ਮੈਂਬਰ ਹਾਂ ਅਸੀਂ।
ਜੀ। ਜੀ।
ਜਿਹੜਾ ਸਾਡਾ ਸੀਵਰੇਜ ਦੀ ਲਾਈਨ ਹੈ ਜੀ, ਉੱਥੇ ਦੱਸਦੇ ਆ ਵੀ ਉਹ ਨਾਨਕਸਰ ਗੁਰਦੁਆਰੇ ਤੱਕ ਗਈ ਹੋਈ ਹੈ ਜੀ।
ਹੂੰ।
ਸਾਡੇ ਸੀਵਰੇਜ ਦੇ ਜਿਹੜੇ ਪੌਂਡ ਬਣੇ ਹੋਏ ਆ, ਉਹ ਕਪੈਸਿਟੀ ਦੇ ਹਿਸਾਬ ਨਾਲ ਬਣੇ ਹੋਏ,
ਜੀ।
ਤੇ ਸਾਡੇ ਜਿਹੜੇ ਪੌਂਡ ਹੈ ਉਹ ਕਪੈਸਿਟੀ ਤੋਂ ਬਾਹਰ ਹੋ ਚੁੱਕੇ ਆ, ਤੇ ਸਾਡੇ ਪੌਂਡ ਹੈ ਜਿਹੜੇ ਭਰ ਜਾਂਦੇ, ਓਵਰਫਲੋ ਹੋ ਜਾਂਦੇ। ਜਿਹੜਿਆਂ ਕਿਸਾਨਾਂ ਦੀ ਉਹਨਾਂ ਪੌਂਡਾਂ ਦੇ ਨਾਲ ਜ਼ਮੀਨ ਲੱਗਦੀ ਹੈ, ਜਦੋਂ ਉਹਨਾਂ ਦੇ ਖੇਤਾਂ 'ਚ ਪਾਣੀ ਚਲੇ ਜਾਂਦਾ, ਉਹ ਫਿਰ ਕਮੇਟੀ ਨੂੰ ਤੇ ਮਹਿਕਮੇ ਨੂੰ ਲੈਟਰ ਲਿਖ ਕੇ ਦਿੰਦੇ ਆ ਵੀ ਸਾਡਾ ਉਪਰਾਲਾ ਕੀਤਾ ਜਾਵੇ, ਕਿਉਂਕਿ ਜਿੱਥੇ ਜਿੱਥੇ ਲਾਈਨਾਂ ਪਈਆਂ ਹੋਈਆਂ ਉੱਥੇ ਅਸੀਂ ਸਾਰਿਆਂ ਨੂੰ ਕਨੈਕਸ਼ਨ ਦਿੱਤੇ ਹੋਏ ਆ। ਤੇ ਜਿਹੜੇ ਬਾਹਰਲੀ ਕਲੋਨੀ ਦੇ ਵਿੱਚ ਜਿਹੜੇ ਬਾਹਰਲੀ ਆਬਾਦੀ 'ਚ ਲੋਕ ਵਸੇ ਆ, ਉਹ ਸਾਡਾ ਨਵਾਂ ਟਿਊਬਵੈੱਲ ਲੱਗਣਾ, ਉਹ ਤੋਂ ਅਸੀਂ ਪਾਣੀ ਦੇ ਕਨੈਕਸ਼ਨ ਜ਼ਰੂਰ ਦੇਵਾਂਗੇ, ਪਰ ਜਿੱਥੇ ਸੀਵਰੇਜ ਦੀ ਲਾਈਨ ਹੈ ਹੀ ਨਹੀਂ ਹੈ, ਉੱਥੇ ਅਸੀਂ ਕਿਵੇਂ ਹੱਲ ਕਰ ਸਕਦੇ ਹਾਂ?
ਜੀ। ਹੂੰ।
ਸਰਕਾਰ ਤੋਂ ਬਿਨਾਂ ਅਸੀਂ ਕੋਈ ਹੱਲ ਨਹੀਂ ਕਰ ਸਕਦੇ।
ਜਿਹੜੀ ਉਹ ਜਗ੍ਹਾ ਹੈ ਜਾਂ ਵਸਨੀਕ, ਉਹ ਪਿੰਡ ਦੇ ਹੀ ਹੈ ਜੀ?
ਜਿਹੜੀ ਹਾਂ ਆਬਾਦੀ ਹੈ, ਜਿਹੜੀ ਪਿੰਡ ਜਗ੍ਹਾ ਵੇਚੀ ਹੋਈ ਹੈ, ਪਿੰਡ ਦੇ ਹੀ ਹੈ ਜੀ, ਪਿੰਡ 'ਚ ਲੋਕ ਰਹਿ ਰਹੇ ਹੈ।
ਜੀ। ਹੂੰ।
ਪਰ ਲੇਕਿਨ ਟਿਊਬਵੈੱਲ ਲੱਗਣ ਤੇ ਬਾਅਦ ਅਸੀਂ ਉੱਧਰ ਬਾਹਰਲੀ ਆਬਾਦੀ 'ਚ ਜਿਨ੍ਹਾਂ ਨੇ ਪਹਿਲਾਂ ਪੈਸੇ ਭਰੇ ਹੋਏ ਤੇ ਉਹਨਾਂ ਨੂੰ ਅਸੀਂ ਕਨੈਕਸ਼ਨ ਦੇ ਚੁੱਕੇ ਹਾਂ।
ਉਹਨਾਂ ਵੱਲੋਂ ਕੁਝ ਰਸੀਦਾਂ ਦਿਖਾਈਆਂ ਜਾ ਰਹੀਆਂ 8000 ਤੋਂ ਲੈ ਕੇ ਇੱਕ ਸਮਥਿੰਗ ਕੁਝ ਹੋਰ ਵੀ।
ਹਾਂਜੀ, ਇਹਨਾਂ ਬੰਦਿਆਂ ਨੂੰ ਅਸੀਂ ਮੈਸੇਜ ਲਾਇਆ ਸੀ, ਦੋ ਚਾਰ ਬੰਦੇ ਰਹਿ ਗਏ ਆ, ਅਸੀਂ ਉਹਨਾਂ ਨੂੰ ਕਨੈਕਸ਼ਨ, ਨਵੀਂ ਸਾਡੀ ਕਮੇਟੀ ਚੇਂਜ ਹੋਈ ਹੈ, ਜਿਨ੍ਹਾਂ ਦੀਆਂ ਰਸੀਦਾਂ ਹੈਗੀਆਂ ਸਨ, ਅਸੀਂ ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਦੇਵਾਂਗੇ।
ਗੁਰਨਾਮ ਸਿੰਘ ਜੀ, ਇੱਕ ਜਿਹੜੀ ਮੇਨ ਸਮੱਸਿਆ ਉਹ ਕਹਿੰਦੇ ਵੀ ਪੀਣੇ ਵਾਲੇ ਪਾਣੀ ਦਾ ਸਾਡੇ ਕੋਲ ਹੱਲ ਹੈਗਾ, ਅਸੀਂ ਟਿਊਬਵੈੱਲ ਲਵਾ ਲਏ ਆ, ਪਰ ਸਾਨੂੰ ਸਮੱਸਿਆ ਹੈ ਨਿਕਾਸੀ ਦੀ।
ਹਾਂਜੀ ਹਾਂਜੀ, ਨਿਕਾਸੀ ਦੀ। ਇਹ ਜਿਹੜਾ ਸਾਡੀ ਗ੍ਰਾਮ ਪੰਚਾਇਤ ਹੈ, ਇਹਦੇ ਕੋਲ ਕੋਈ ਵੀ ਸਾਧਨ ਨਹੀਂ ਹੈਗਾ ਆਮਦਨ ਦਾ।
ਹੂੰ।
ਇਹ ਜੋ ਸੀਵਰੇਜ ਦਾ ਨਿਕਾਸੀ ਦਾ ਪ੍ਰਬੰਧ ਕਰਨਾ, ਇਹ ਸਰਕਾਰ ਨੇ ਜਾਂ ਮਹਿਕਮੇ ਨੇ ਕਰਨਾ। ਸਾਡੇ ਜਿਹੜੇ ਪੌਂਡ ਭਰ ਜਾਂਦੇ ਆ, ਅਸੀਂ ਮਹਿਕਮੇ ਨੂੰ ਲਿਖ ਕੇ ਦੇ ਚੁੱਕੇ ਆ। ਸਾਡਾ ਸ਼ਹਿਰ ਤੋਂ ਬਾਹਰ 4 ਕਿਲੋਮੀਟਰ ਨਦੀ ਪੈਂਦੀ ਹੈ, 5 ਕਿਲੋਮੀਟਰ। ਸ਼ਹਿਰ ਦਾ ਪਾਣੀ ਨਦੀ ਦੇ ਵਿੱਚ ਗਿਰਿਆ ਹੋਇਆ ਸਾਫ਼ ਕਰਕੇ।
ਜੀ।
ਸਾਡਾ ਵੀ ਪਾਣੀ ਬਿਲਕੁਲ ਸਾਫ਼ ਹੈ। ਇਸ ਨੂੰ ਨਦੀ ਦੇ ਵਿੱਚ ਮਹਿਕਮੇ ਵੱਲੋਂ, ਸਰਕਾਰ ਵੱਲੋਂ ਗਿਰਾਇਆ ਜਾਵੇ, ਅਸੀਂ ਸੀਵਰੇਜ ਦੇ ਕਨੈਕਸ਼ਨ ਲੋਕਾਂ ਨੂੰ ਦੇਵਾਂਗੇ।
ਜਦੋਂ ਉਹ ਪਿੰਡ ਦੇ ਰਹਿਣ ਵਾਲੇ, ਉਹ ਵੋਟਾਂ ਬਣੀਆਂ ਵੀ ਆ, ਫਿਰ ਉਹਨਾਂ ਦੀ ਸਾਰ ਕੌਣ ਲਊਗਾ? ਜੇ ਸਰਪੰਚ ਨਹੀਂ ਲਊਗੇ, ਪੰਚਾਇਤ ਨਹੀਂ ਲਊਗੀ, ਕੌਣ ਸਾਰ ਲਊਗਾ ਜੀ?
ਇਹਨਾਂ ਨੂੰ ਦੇਖੋ, ਸਰਕਾਰ ਦੇ ਨਾਲ ਸਾਨੂੰ ਮਿਲ ਕੇ ਚੱਲਣਾ ਪਊਗਾ। ਸਾਡੇ ਕੋਲ ਇੰਨੀ ਆਮਦਨ ਤਾਂ ਹੈ ਨਹੀਂ ਵੀ ਅਸੀਂ ਕੋਲੋਂ ਪੈਸੇ, ਉਹ 10 ਰੁਪਏ ਦੀ ਲਾਈਨ ਤਾਂ ਪੈਣੀ ਨਹੀਂ ਜੀ। ਇਹ ਜਿਹੜਾ ਸੀਵਰੇਜ ਦਾ ਪਲਾਂਟ ਹੈ ਜੀ, 1 ਕਰੋੜ 30 ਲੱਖ ਰੁਪਏ ਦਾ ਲੱਗਿਆ ਸੀਗਾ ਜੀ ਉਸ ਸਮੇਂ ਦੇ ਵਿੱਚ।
ਜੀ। ਉਸ ਸਮੇਂ ਜੀ।
ਅੱਜ ਦੇ ਟਾਈਮ ਤਾਂ ਉਸ ਦਾ ਕਿੰਨੇ ਗੁਣਾ ਵਾਧਾ ਹੋ ਗਿਆ ਜੀ।
ਕੀ ਕਾਰਨ ਹੈ ਵੀ ਇਹ ਆਬਾਦੀ ਵਧਣ ਕਰਕੇ ਪ੍ਰੋਬਲਮ ਆਈ ਹੈ?
ਇਹ ਆਬਾਦੀ ਵਧਣ ਕਰਕੇ ਪ੍ਰੋਬਲਮ ਹੈ ਜੀ।
ਹੁਣ ਇਸ ਦਾ ਹੱਲ?
ਇਹ ਸਰਕਾਰ ਵੱਲੋਂ ਹੀ ਕੀਤਾ ਜਾਊਗਾ, ਜਲ ਸਪਲਾਈ ਮਹਿਕਮੇ ਵੱਲੋਂ ਕੀਤਾ ਜਾਊਗਾ।
ਫਿਰ ਉਨਾ ਚਿਰ ਉਹ ਲੋਕ ਮਤਲਬ ਇਸੇ ਤਰ੍ਹਾਂ ਨਰਕ ਭਰੀ ਜ਼ਿੰਦਗੀ 'ਚ ਰਹਿਣਗੇ ਜੀ?
ਨਹੀਂ, ਦੇਖੋ, ਹੁਣ ਅਸੀਂ ਉਪਰਾਲਾ ਉਹਨਾਂ ਦਾ, ਇਹ ਤਾਂ ਦੇਖੋ ਜ਼ਮੀਨਾਂ ਵੇਚੀਆਂ ਲੋਕਾਂ ਨੇ। ਇਹ ਪ੍ਰਾਪਰਟੀ ਦੇਖੋ, ਇਹ ਅਪਰੂਵਡ ਕਲੋਨੀਆਂ ਪਾਸ ਹੋਣੀਆਂ ਚਾਹੀਦੀਆਂ। ਇਹ ਬਾਹਰੋਂ ਲੋਕ ਆ ਕੇ ਬਸੇ ਆ।
ਜੀ।
ਸਾਡੇ ਪਿੰਡ ਦੇ ਲੋਕਾਂ ਦੀ ਕੋਈ ਸਮੱਸਿਆ ਨਹੀਂ ਹੈ।
ਨਹੀਂ, ਇਹ ਕਲੋਨੀਆਂ ਮਤਲਬ ਅਪਰੂਵਡ ਨਹੀਂ ਹੈ?
ਸਾਨੂੰ ਕੀ ਪਤਾ ਹੈ ਹੁਣ।
ਕਲੋਨੀਆਂ ਤਾਂ ਇਹ ਹੁਣ ਸਾਨੂੰ ਤਾਂ ਪਤਾ ਨਹੀਂ, ਇਹ ਰਜਿਸਟਰੀਆਂ ਅਲੱਗ-ਅਲੱਗ ਹੋਈਆਂ ਇਹ।
ਇਸ ਤੇ ਪਹਿਲਾਂ ਕੋਈ ਇਤਰਾਜ਼ ਜਾਂ ਇਸ ਤੇ ਪਹਿਲਾਂ ਵੀ ਇਹ ਕੋਈ ਸਮੱਸਿਆ ਆਈ ਹੈ ਜੀ?
ਨਹੀਂ, ਪਹਿਲਾਂ ਤਾਂ ਕੋਈ ਨਹੀਂ, ਬਾਹਰੋਂ ਕੋਈ ਉਹ ਨਹੀਂ ਆਇਆ ਹੈਗਾ ਜੀ।
ਪੰਚਾਇਤ ਕੋਲ ਕੋਈ ਇਹੋ ਜਿਹਾ ਪਹਿਲਾਂ ਕੋਈ ਸ਼ਿਕਾਇਤ ਆਈ ਹੋ?
ਸਾਡੇ ਪਿੰਡ ਦਾ ਹੀ ਹੈ, ਸਾਡੇ ਪਿੰਡ ਦਾ ਹੀ ਵਾਟਰ ਵਰਕਸ ਲੱਗਿਆ ਇਹਦੇ ਵਾਸਤੇ, ਸੀਵਰੇਜ ਲੱਗੇ।
ਉਹ ਕਹਿੰਦੇ ਵੀ ਜਦੋਂ ਵੀ ਅਸੀਂ ਸਰਪੰਚ ਸਾਹਿਬ ਕੋਲ ਜਾਂਦੇ ਸੀ, ਜਾਂ ਹੁਣ ਦੇ ਜਾਂ ਪਿਛਲੇ, ਵੀ ਬਦਸਲੂਕੀ ਕੀਤੀ ਜਾਂਦੀ ਹੈ, ਵੀ ਤੁਸੀਂ ਪਰਦੇਸੀ ਬੰਦੇ ਹੋ, ਬਾਹਰੀ ਬੰਦੇ ਹੋ, ਅਸੀਂ ਤੁਹਾਡੀ ਕੋਈ ਹੈਲਪ ਨਹੀਂ ਕਰਨੀ।
ਹਾਂਜੀ, ਨਹੀਂ, ਇਹ ਤਾਂ ਕੋਈ ਕਿਸੇ ਨੇ ਨਹੀਂ ਕਿਹਾ ਹੈਗਾ। ਦੇਖੋ, ਜਿਹੜਾ ਪੁਰਾਣਾ ਸਰਪੰਚ ਉਹਨੂੰ ਪੁੱਛ ਸਕਦੇ ਆ, ਸਾਡੇ ਪੁਰਾਣੇ ਸਰਪੰਚ ਬੈਠੇ ਆ, ਜੇ ਕਹਿ
ਇਹ ਵੀ ਮਾੜੇ ਬੰਦੇ ਆ।
ਜੀ।
ਦੇਣ ਵੀ ਹਾਂ ਕੋਈ ਬਦਸਲੂਕੀ ਕੀਤੀ ਹੈ ਤਾਂ ਅਸੀਂ
ਉਹ ਕਹਿੰਦੇ ਅੱਜ ਵੀ ਆਏ ਸੀ ਰੋਕਣ, ਵੀ ਸਾਡੇ ਨਾਲ ਬਦਸਲੂਕੀ ਕੀਤੀ ਗਈ ਹੈ।
ਨਹੀਂ, ਬਦਸਲੂਕੀ ਨਹੀਂ ਕੀਤੀ, ਅਸੀਂ ਬੇਨਤੀ ਕਰੀ ਉਹਨੂੰ ਵੀ ਜਾਂ ਇਹ ਜਿਹੜਾ ਲਾਈਨ ਤੇ ਕਨੈਕਸ਼ਨ ਹੈ ਇਹ ਬਿਨਾਂ ਮਨਜ਼ੂਰੀ ਤੋਂ ਨਹੀਂ ਲੱਗਦਾ।
ਕੋਈ ਬਾਤ ਸੁੱਕ ਨਹੀਂ ਕਰੀ।